ਮੇਰੇ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੱਲੋਂ ਦੇਸ਼ ਦੇ ਵਿਲੱਖਣ ਤੇ ਮਹਾਨ ਸਪੂਤ ਸਰਦਾਰ ਭਗਤ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਸਾਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਤੇ ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਦੀ ਮਾਤਾ ਜੀ ਧੰਨ ਜਨਨੀ, ਜਿਨ੍ਹਾਂ ਨੇ ਭਗਤ ਸਿੰਘ ਵਰਗੇ ਸੂਰਵੀਰ ਬਹਾਦਰ ਯੋਧਿਆਂ ਨੂੰ ਪੈਦਾ ਕੀਤਾ, ਨਮਨ ਹੈ ਉਹਨਾਂ ਨੂੰ, ਸਲੂਟ ਹੈ ਮੇਰਾ ਉਹਨਾਂ ਮਾਵਾਂ ਨੂੰ, ਕਿਉਂਕਿ ਕਹਿੰਦੇ ਨਾ, ਜਨਨੀ ਜਣੇ ਤਾਂ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੈ ਨੂਰ। ਜੇ ਪੈਦਾ ਕਰਨਾ ਹੈ ਪੁੱਤਰ ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗਿਆਂ ਨੂੰ ਪੈਦਾ ਕਰੇ, ਕਿਉਂਕਿ ਪਹਿਲਾਂ ਦਾ ਸਮਾਂ ਸੀ ਨਾ, ਜਦੋਂ ਮਾਵਾਂ ਪੁੱਤਰ ਪੈਦਾ ਕਰਦੀਆਂ ਸੀ, ਕੌਸ਼ੱਲਿਆ ਪੁੱਤਰ, ਕੁੰਤੀ ਪੁੱਤਰ, ਮਾਤਾ ਗੁਜਰੀ ਦੇ ਲਾਲ, ਸਾਰੇ ਜਿਹੜੇ ਆ ਉਹ ਮਾਵਾਂ ਦੇ ਨਾਂ ਪਹਿਲਾਂ ਲਏ ਜਾਂਦੇ ਸੀ, ਕਿਉਂਕਿ ਉਹਨਾਂ ਨੇ ਦੇਸ਼ ਦੇ ਮਹਾਨ ਸੂਰਵੀਰ ਬਹਾਦਰ ਗੁਰੂ, ਪੀਰ, ਪੈਗੰਬਰ ਮਾਂ ਨੇ ਪੈਦਾ ਕੀਤੇ। ਲੇਕਿਨ ਅੱਜ ਦੀ ਪੀੜ੍ਹੀ ਦੇਖੋ, ਨਸ਼ਿਆਂ ਦੇ ਵਿੱਚ ਰੁੜ੍ਹ ਰਹੀ ਹੈ। ਕਿਤੇ ਨਾ ਕਿਤੇ ਇੱਥੇ ਵੀ ਮੈਨੂੰ ਲੱਗਦਾ ਹੈ ਕਿ ਮਾਂ ਦਾ ਥੋੜ੍ਹਾ ਬਹੁਤ ਰੋਲ ਜ਼ਰੂਰ ਹੋਵੇਗਾ, ਕਿਉਂਕਿ ਅਸੀਂ ਜੋ ਵੀ ਸੰਸਕਾਰ ਆਪਣੇ ਬੱਚਿਆਂ ਨੂੰ ਦਿੰਦੇ ਹਾਂ, ਬੱਚੇ ਉਹੀ ਸੰਸਕਾਰ ਜਿਹੜੇ ਆ ਉਹ ਬਾਹਰ ਲੈ ਕੇ ਜਾਂਦੇ ਨੇ। ਤੇ ਜੇ ਅਸੀਂ ਥੋੜ੍ਹੀ ਬਹੁਤ ਵੀ ਕਿਤੇ ਦੇਸ਼ ਦੀ ਸੇਵਾ ਕਰਨ ਦੀ ਆਦਤ ਬੱਚਿਆਂ ਨੂੰ ਪਾ ਦਈਏ, ਤੇ ਮੇਰਾ ਖਿਆਲ ਹੈ ਕਿ ਵੱਡੇ ਹੋ ਕੇ ਬਹੁਤੇ ਨਹੀਂ ਤੇ ਥੋੜ੍ਹੇ ਦੇਸ਼ ਸੇਵਕ ਜ਼ਰੂਰ ਬਣਨਗੇ। ਸੋ ਮੇਰਾ ਸਾਰੇ ਦੇਸ਼ ਵਾਸੀਆਂ ਦੀਆਂ ਮਾਵਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਘੱਟ ਤੋਂ ਘੱਟ ਸੇਵਾ ਦੇ ਵਿੱਚ ਜ਼ਰੂਰ ਲਗਾ ਕੇ ਰੱਖੋ, ਕਿਉਂਕਿ ਅੱਜ ਹਰ ਕੋਈ ਚਾਹੁੰਦਾ ਹੈ ਕਿ ਭਗਤ ਸਿੰਘ ਵਰਗੇ ਸੂਰਵੀਰ ਬਹਾਦਰ ਪੈਦਾ ਹੋਣ, ਦੇਸ਼ ਤੋਂ ਜਾਨ ਵਾਰਨ ਵਾਲੇ ਸੂਰਵੀਰ ਬਹਾਦਰ ਪੈਦਾ ਹੋਣ, ਲੇਕਿਨ ਸਾਡੇ ਘਰ ਨਹੀਂ, ਗੁਆਂਢੀਆਂ ਦੇ ਘਰ। ਕਿਉਂਕਿ ਪੁੱਤ ਵਾਰਨਾ ਜਿਹੜਾ ਹੈ ਉਹ ਬਹੁਤ ਔਖਾ ਹੈ, ਦਿਲ ਦਾ ਟੁਕੜਾ ਜਿਹੜਾ ਉਹ ਵਾਰਨਾ ਬਹੁਤ ਔਖਾ ਹੈ, ਕਿਉਂਕਿ ਇਹਨੂੰ ਫੀਲ ਕਰਕੇ ਦੇਖਿਆ ਜਾਵੇ ਤੇ ਹਰ ਮਾਂ ਚਾਹੁੰਦੀ ਹੈ ਮੇਰਾ ਪੁੱਤ ਵੱਡਾ ਹੋ ਕੇ ਸਿਹਰੇ ਲਾਏ, ਮੇਰਾ ਪੁੱਤ ਵੱਡਾ ਹੋ ਕੇ ਚੰਗੇ ਮੁਕਾਮ ਹਾਸਲ ਕਰੇ, ਪਰ ਮੇਰਾ ਪੁੱਤ ਆਪਣੀ ਜਾਨ ਤੋਂ ਹੱਥ ਨਾ ਧੋਵੇ, ਕਿਉਂਕਿ ਦਿਲ ਦਾ ਟੁਕੜਾ ਜਿਹੜਾ ਉਹ ਵਾਰਨਾ ਬਹੁਤ ਔਖਾ। ਤੇ ਜਿਹੜੀਆਂ ਮਾਵਾਂ ਦੇ ਲਾਲ ਦੇਸ਼ ਦੀ ਸੇਵਾ ਕਰਦੇ ਕਰਦੇ ਆਪਣੇ ਆਪ ਦੀਆਂ ਆਪਣੀਆਂ ਜਾਨਾਂ ਵਾਰ ਕੇ ਚਲੇ ਜਾਂਦੇ ਨੇ, ਉਹ ਫਿਰ ਇਤਿਹਾਸ ਰਚ ਕੇ ਜਾਂਦੇ ਨੇ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦੇ ਨਾਮ ਰਹਿੰਦੇ ਨੇ, ਕਿਉਂਕਿ ਮਰਨਾ ਤੇ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਹੈ, ਤੇ ਮਰਨਾ ਉਹ ਹੋਵੇ ਕਿ ਜਿਹੜਾ ਮਰਤਾ ਮਰਤਾ ਜੱਗ ਮੂਆ, ਮਰਦ ਵੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ, ਬਹੁਰ ਨਾ ਮਰਨਾ ਹੋਵੇ। ਕਿ ਜੇ ਵਾਰ-ਵਾਰ ਨਾ ਮਰਨਾ ਪਵੇ, ਜੇ ਇੱਕ ਵਾਰ ਬੰਦੇ ਦਾ ਮਰਨਾ ਕਬੂਲ ਹੋਇਆ ਹੈ ਤੇ ਜੁਗਾਂ ਜੁਗਾਂਤਰਾਂ ਤੱਕ ਉਹ ਮਰਨਾ ਜਿਹੜਾ ਹੈ ਉਹ ਦੇਸ਼ ਨੂੰ ਮਾਣ ਮਹਿਸੂਸ ਕਰਾਵੇ। ਸੋ ਮੇਰਾ ਸਾਰੇ ਦੇਸ਼ ਵਾਸੀਆਂ ਨੂੰ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਹੈ ਤੇ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।